ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ। ਹੋਪ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਵਿੰਟਰ ਕਲੈਕਸ਼ਨ ਦੀ ਨਵੀਂ ਵੈਰਾਈਟੀ। ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਬ੍ਰਾਈਡਲ ਕਲੈਕਸ਼ਨ ਦਿਖਾਈ ਸੀਗੀ। ਜੇਕਰ ਤੁਸੀਂ ਬ੍ਰਾਈਡਲ ਕਲੈਕਸ਼ਨ ਚੈੱਕ ਕਰਨਾ ਚਾਹੁੰਦੇ ਹੋ ਤਾਂ ਸਾਡੀ ਪਹਿਲਾਂ ਵਾਲੀ ਵੀਡੀਓ ਚੈਨਲ ਤੋਂ ਚੈੱਕ ਕਰ ਸਕਦੇ ਹੋ। ਹਾਂਜੀ ਜੀ, ਇਹ ਵੁਲਨ ਸੂਟ ਰਹਿਣਗੇ। ਬਹੁਤ ਹੀ ਪਿਆਰੀ ਕਢਾਈ ਕੀਤੀ ਹੋਈ ਹੈ ਉੱਪਰ, ਕੰਟਰਾਸਟ ਸ਼ਾਲ ਰਹੇਗੀ ਨਾਲ। ਬਹੁਤ ਹੀ ਸੋਹਣੀ ਤੇ ਪਿਆਰੀ ਕਢਾਈ ਕੀਤੀ ਹੋਈ ਹੈ। ਬਾਟਮ ਵੀ ਨਾਲ ਬੇਸ ਕਲਰ ਦੀ ਹੀ ਰਹੇਗੀ। ਕਲਰ ਇਹਨਾਂ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ, ਚਾਰੇ ਹੀ ਬਹੁਤ ਹੀ ਪਿਆਰੇ ਕਲਰ ਨੇ। ਮੈਰੂਨ ਕਲਰ ਦੀ ਕਢਾਈ ਹਰ ਇੱਕ ਸੂਟ ਤੇ ਬਹੁਤ ਹੀ ਜ਼ਿਆਦਾ ਫੱਬ ਕੇ ਆ ਰਹੀ ਹੈ। ਸਾਰਾ ਹੈਂਡ ਵਰਕ ਦਾ ਕੰਮ ਰਹੇਗਾ। ਇਹਨਾਂ ਵਿੱਚ ਹੀ ਇਹ ਇੱਕ ਪਿਸਤਾ ਸ਼ੇਡ ਦਾ ਸੂਟ ਰਹੇਗਾ। ਮੈਰੂਨ ਕਲਰ ਦੀ ਕਢਾਈ ਸਭ ਤੇ ਬਹੁਤ ਹੀ ਫੱਬ ਕੇ ਆ ਰਹੀ ਹੈ। ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ ਹੈ। ਸਾਰੀਆਂ ਹੀ ਸ਼ੇਡਸ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ। ਇਹ ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਹੀ ਬਾਟਮ ਦਾ ਕੱਪੜਾ ਰਹੇਗਾ। ਨਾਲ ਇਹਦੇ ਬਹੁਤ ਹੀ ਪਿਆਰੀ ਹਲਕੀ ਜਿਹੀ ਸ਼ਾਲ ਰਹੇਗੀ। ਇਹ ਆਲ ਓਵਰ ਸੂਟ ਰਹੇਗਾ, ਨਾਲ ਇਹਦੇ ਮੈਚਿੰਗ ਸ਼ਾਲ ਰਹੇਗੀ। ਬਹੁਤ ਹੀ ਪਿਆਰਾ ਵੁਲਨ ਸੂਟ ਹੈ। ਡਿਜ਼ਾਈਨ ਇਹਦਾ ਲਾਈਨਸ ਵਾਲਾ ਰਹੇਗਾ ਤੇ ਵਿੱਚ ਫਲਾਵਰਸ ਤੇ ਪ੍ਰਿੰਟ ਬਣੇ ਹੋਏ ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਇਹਦੇ ਵਿੱਚ ਹੀ ਇੱਕ ਵਾਈਨ ਕਲਰ ਦਾ ਹੈ, ਬਹੁਤ ਹੀ ਪਿਆਰਾ ਕਲਰ ਹੈ। ਸਰਦੀਆਂ 'ਚ ਇਹ ਕਲਰ ਬਹੁਤ ਹੀ ਜ਼ਿਆਦਾ ਖਿੜ ਕੇ ਆਉਂਦੇ ਨੇ। ਬਹੁਤ ਹੀ ਪਿਆਰਾ ਪੀਸ ਹੈ ਤੇ ਪ੍ਰਾਈਸ ਵੀ ਤਾਂ ਬਹੁਤ ਹੀ ਜ਼ਿਆਦਾ ਜੈਨੂਅਨ ਹੈ। ਪ੍ਰਾਈਸ ਇਹਨਾਂ ਦਾ ਕੇਵਲ ਪੰਜ ਸੌ ਰੁਪਇਆ ਰਹੇਗਾ। ਪੰਜ ਮੀਟਰ ਆਲ ਓਵਰ ਦਾ ਸੂਟ ਰਹੇਗਾ। ਇਹਦੇ ਵਿੱਚ ਹੀ ਇੱਕ ਨੇਵੀ ਬਲੂ ਕਲਰ ਹੈ। ਇੱਥੇ ਵੀ ਫਲਾਵਰ ਵਾਲਾ ਪ੍ਰਿੰਟ ਬਹੁਤ ਹੀ ਜ਼ਿਆਦਾ ਖਿੜ ਕੇ ਆ ਰਿਹਾ ਹੈ। ਨਾਲ ਇਹਨਾਂ ਦੇ ਡਿਜੀਟਲ ਪ੍ਰਿੰਟ ਵਾਲੀ ਸ਼ਾਲ ਰਹੇਗੀ। ਬਹੁਤ ਹੀ ਪਿਆਰੀ ਸ਼ਾਲ ਹੈ, ਜੋ ਕਿ ਨਾ ਬਹੁਤ ਜ਼ਿਆਦਾ ਭਾਰੀ ਤੇ ਨਾ ਹੀ ਬਹੁਤ ਜ਼ਿਆਦਾ ਹਲਕੀ ਹੈ। ਬਹੁਤ ਹੀ ਪਿਆਰੀ ਸ਼ਾਲ ਦਾ ਨਾਲ। ਫੋਰਥ ਇਹਦੇ ਵਿੱਚ ਇੱਕ ਗ੍ਰੀਨ ਸ਼ੇਡ ਆਏਗੀ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰੀ ਸ਼ੇਡ ਹੈ। ਪੰਜ ਮੀਟਰ ਆਲ ਓਵਰ ਸੂਟ ਰਹੇਗਾ। ਬਹੁਤ ਹੀ ਪਿਆਰਾ ਸੂਟ ਹੈ। ਸ਼ਾਲ ਤੁਹਾਨੂੰ ਨਾਲ ਮਿਲੇਗੀ। ਸ਼ਾਲ ਬਿਲਕੁਲ ਡਿਜੀਟਲ ਪ੍ਰਿੰਟ ਵਾਲੀ ਸ਼ਾਲ ਰਹੇਗੀ। ਪ੍ਰਾਈਸ ਬਸ ਪੰਜ ਸੌ ਰੁਪਇਆ ਰਹੇਗਾ। ਇਹ ਇੱਕ ਨਿਊ ਲੇਟੈਸਟ ਸੂਟ ਆਇਆ ਹੈ। ਵਿੰਟਰ ਵਿੱਚ ਇਹ ਬਹੁਤ ਹੀ ਪਿਆਰੀ ਚੀਜ਼ ਹੈ। ਇਹ ਪਸ਼ਮੀਨਾ ਦਾ ਵਿੰਟਰ ਸੂਟ ਰਹੇਗਾ। ਵੈਲਵੇਟ ਦਾ ਪੂਰਾ ਸੂਟ ਬਣਿਆ ਹੋਇਆ, ਤੇ ਸ਼ਾਲ ਵੀ ਨਾਲ ਵੈਲਵੇਟ ਦੀ ਹੈ। ਬਹੁਤ ਹੀ ਪਿਆਰਾ ਕਲਰ ਵੀ ਇਹਦਾ ਬਲੂਇਸ਼ ਸ਼ੇਡ ਵਿੱਚ ਹੈ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਹੈ। ਇਹਦੇ ਉੱਤੇ ਕਢਾਈ ਹੋਈ ਹੈ। ਕਢਾਈ ਵੀ ਪੂਰੀ ਹੈਂਡ ਵਰਕ ਦਾ ਕੰਮ ਹੈ। ਬਹੁਤ ਹੀ ਪਿਆਰਾ ਸੂਟ ਹੈ। ਪ੍ਰਾਈਸ ਵੀ ਇਹਦਾ ਬਹੁਤ ਹੀ ਜੈਨੂਅਨ ਜਿਹਾ ਹੈ, ਸਿਰਫ ਬਾਰਾਂ ਸੌ ਰੁਪਏ। ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰੇ ਕਲਰ ਨੇ ਸਾਰੇ।
ਇਹਨਾਂ ਦੇ ਅਕੋਰਡਿੰਗ ਪ੍ਰਾਈਸ ਵੀ ਕਾਫੀ ਜੈਨੂਅਨ ਹੈ। ਬਹੁਤ ਹੀ ਪਿਆਰੀ ਸ਼ੇਡ ਨੇ ਸਾਰੀਆਂ। ਸ਼ਾਲ ਵੀ ਬਹੁਤ ਹੀ ਪਿਆਰੀ ਬਣੀ ਹੋਈ ਹੈ। ਢਾਈ ਮੀਟਰ ਹੀ ਸ਼ਰਟ ਤੇ ਢਾਈ ਮੀਟਰ ਹੀ ਬਾਟਮ ਦਾ ਕੱਪੜਾ ਰਹੇਗਾ। ਇਹ ਨੈਕਸਟ ਕਢਾਈ ਵਾਲਾ ਸੂਟ ਹੈ। ਇਹ ਪੂਰਾ ਹੈਂਡ ਵਰਕ ਨਾਲ ਕੰਮ ਹੋਇਆ ਪਿਆ। ਸ਼ੇਡਸ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀਆਂ ਸ਼ੇਡਸ ਨੇ, ਜੋ ਕਿ ਵਿੰਟਰ ਵਿੱਚ ਅਵੇਲੇਬਲ ਨਹੀਂ ਹੁੰਦੀਆਂ, ਪਰ ਇਹਨਾਂ ਵਿੱਚ ਇਹ ਸਾਰੀਆਂ ਸ਼ੇਡਸ ਅਵੇਲੇਬਲ ਨੇ। ਲਾਈਟ ਸ਼ੇਡਸ, ਬਹੁਤ ਹੀ ਪਿਆਰੀਆਂ ਸ਼ੇਡਸ ਨੇ। ਹੈਂਡ ਵਰਕ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੋਇਆ। ਦੁਪੱਟਾ ਵੀ ਸੇਮ ਸ਼ੇਡ ਦਾ ਹੀ ਰਹੇਗਾ। ਦੁਪੱਟੇ ਤੇ ਵੀ ਪੂਰਾ ਹੈਂਡ ਵਰਕ ਹੋਇਆ ਪਿਆ। ਬਹੁਤ ਹੀ ਪਿਆਰਾ ਆਰਟੀਕਲ ਹੈ। ਪ੍ਰਾਈਸ ਵੀ ਇਹਦਾ ਬਹੁਤ ਹੀ ਜੈਨੂਅਨ ਹੈ। ਇਹਦਾ ਪ੍ਰਾਈਸ ਸਿਰਫ ਬਾਰਾਂ ਸੌ ਰੁਪਏ ਹੈ। ਮਾਰਕੀਟ ਵਿੱਚ ਕਿਤੇ ਵੀ ਤੁਹਾਨੂੰ ਇੰਨੇ ਪ੍ਰਾਈਸ ਨਾਲ ਇੰਨਾ ਸੋਹਣਾ ਸੂਟ ਨਹੀਂ ਮਿਲੇਗਾ। ਨੈਕਸਟ ਸਰਦੀਆਂ 'ਚ ਇਹ ਬਹੁਤ ਹੀ ਪਿਆਰੀ ਚੀਜ਼, ਬਹੁਤ ਹੀ ਸੋਹਣਾ ਪ੍ਰਿੰਟ, ਨਿੱਕਾ ਨਿੱਕਾ ਬੂਟੀਆਂ ਵਾਲਾ ਪ੍ਰਿੰਟ ਹੋਇਆ ਪਿਆ ਤੇ ਬਾਰਡਰ ਇਹਦੇ ਤੇ ਪ੍ਰਿੰਟ ਰਹੇਗਾ, ਬਾਕੀ ਸਾਰਾ ਪਲੇਨ ਰਹੇਗਾ ਤੇ ਸ਼ਾਲ ਪੂਰੀ ਡਿਜੀਟਲ ਪ੍ਰਿੰਟ ਵਾਲੀ ਹੈ। ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਤੇ ਖਿੜੇ ਖਿੜੇ ਕਲਰ ਨੇ। ਪਹਿਲਾਂ ਇਹਦੇ ਵਿੱਚ ਪਰਪਲ ਸ਼ੇਡ ਸੀਗੀ, ਦੂਸਰਾ ਹੁਣ ਰੈੱਡ ਸ਼ੇਡ ਹੈ। ਇਹ ਵੀ ਬਹੁਤ ਹੀ ਪਿਆਰਾ ਤੇ ਖਿੜਿਆ ਕਲਰ ਹੈ, ਬਹੁਤ ਹੀ ਸੋਹਣਾ ਲੱਗਦਾ ਹੈ ਪਾਇਆ ਹੋਇਆ। ਸ਼ਾਲ ਸਭ ਦੇ ਨਾਲ ਡਿਜੀਟਲ ਪ੍ਰਿੰਟ ਵਾਲੀ ਹੀ ਰਹੇਗੀ। ਸਲਵਾਰ ਜਿਹੜੀ ਹੈ ਉਹ ਬੇਸ ਕਲਰ ਦੀ ਬਣੇਗੀ। ਨੈਕਸਟ ਇਹ ਮਸਟਰਡ ਸ਼ੇਡ ਹੈ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰੀ ਸ਼ੇਡ ਹੈ। ਸਾਰਾ ਡਿਜ਼ਾਈਨ ਇਹਦੇ ਉੱਤੇ ਖਿੜ ਖਿੜ ਕੇ ਆ ਰਿਹਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਪਿਆ ਇਸ ਤੇ। ਬਾਟਮ ਸਭ ਨਾਲ ਬੇਸ ਕਲਰ ਵਾਲੀ ਹੀ ਰਹੇਗੀ। ਸ਼ਾਲ ਸਭ ਨਾਲ ਬਹੁਤ ਹੀ ਜ਼ਿਆਦਾ ਪਿਆਰੀ ਬਣੀ ਹੋਈ ਹੈ। ਨੈਕਸਟ ਇਹ ਇਹਦੇ ਵਿੱਚ ਬਲੂ ਸ਼ੇਡ ਰਹੇਗੀ। ਇਹ ਵੀ ਬਹੁਤ ਹੀ ਅਲੱਗ ਜਿਹੀ ਸ਼ੇਡ ਹੈ, ਜੋ ਕਿ ਆਮ ਤੌਰ ਤੇ ਸਰਦੀਆਂ ਵਿੱਚ ਨਹੀਂ ਮਿਲਦੀ। ਬਹੁਤ ਹੀ ਜ਼ਿਆਦਾ ਪਿਆਰੀ ਸ਼ੇਡ ਹੈ। ਸ਼ੇਡ ਸਾਰੀਆਂ ਇਹਦੇ ਵਿੱਚ ਬਹੁਤ ਹੀ ਪਿਆਰੀਆਂ ਨੇ। ਪ੍ਰਾਈਸ ਵੀ ਇਹਨਾਂ ਦਾ ਕਾਫੀ ਜੈਨੂਅਨ ਜਿਹਾ ਹੀ ਹੈ। ਨੈਕਸਟ ਇਹ ਇਹਦੇ ਵਿੱਚ ਚੈਰੀ ਸ਼ੇਡ ਹੈ। ਇਹ ਵੀ ਬਹੁਤ ਪਿਆਰੀ ਸ਼ੇਡ ਹੈ। ਸਾਰੇ ਸ਼ੇਡਸ ਤੇ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਖਿੜ ਕੇ ਆ ਰਿਹਾ ਹੈ। ਅੱਜ ਕੱਲ੍ਹ ਇਹ ਸੂਟ ਬਹੁਤ ਹੀ ਜ਼ਿਆਦਾ ਟਰੈਂਡ ਵਿੱਚ ਚੱਲਦੇ ਨੇ। ਇਹ ਇਹਨਾਂ ਦੀ ਫੁੱਲ ਪਿਕ ਹੈ। ਨੈਕ ਤੇ ਵੀ ਡਿਜ਼ਾਈਨ ਰਹੇਗਾ, ਬਾਰਡਰ ਤੇ ਡਿਜ਼ਾਈਨ ਰਹੇਗਾ ਤੇ ਜਿਹੜੀ ਸ਼ਾਲ ਹੈ ਉਹ ਪ੍ਰਿੰਟਡ ਸ਼ਾਲ ਰਹੇਗੀ। ਪ੍ਰਾਈਸ ਇਹਦਾ ਸਿਰਫ ਛੇ ਸੌ ਰੁਪਇਆ ਰਹੇਗਾ। ਬਹੁਤ ਹੀ ਜ਼ਿਆਦਾ ਜੈਨੂਅਨ ਜਿਹਾ ਪ੍ਰਾਈਸ ਹੈ। ਬਾਟਮ ਜਿਹੜੀ ਹੈ ਉਹ ਬੇਸ ਕਲਰ ਦੀ ਹੀ ਰਹੇਗੀ। ਨੈਕਸਟ ਇਹ ਰਾਜਾ ਰਾਣੀ ਪ੍ਰਿੰਟ ਵਾਲੇ ਆਰਟੀਕਲ ਰਹਿਣਗੇ। ਇਹਨਾਂ ਦੇ ਬਾਰਡਰ ਤੇ ਰਾਜਾ ਰਾਣੀ ਵਾਲਾ ਪ੍ਰਿੰਟ ਰਹੇਗਾ, ਜੋ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਚੱਲਦਾ ਪਿਆ ਹੈ। ਇਹ ਕਿੰਨੇ ਹੀ ਸੂਟ ਸੀ ਜਿਹੜੇ ਕਿ ਸੇਲ ਹੋ ਗਏ, ਇਹ ਦੁਬਾਰਾ ਰੀਸਟੋਕ ਹੋਏ ਨੇ। ਇਹਨਾਂ ਵਿੱਚ ਵੀ ਚਾਰ ਸ਼ੇਡਸ ਅਵੇਲੇਬਲ ਨੇ, ਚਾਰੇ ਹੀ ਬਹੁਤ ਪਿਆਰੀਆਂ ਨੇ। ਕਾਫੀ ਸ਼ੇਡ ਵੀ ਬਹੁਤ ਪਿਆਰੀ ਹੈ ਤੇ ਇਹ ਇੱਕ ਪਿਸਤਾ ਸ਼ੇਡ ਹੈ, ਜੋ ਕਿ ਬਹੁਤ ਹੀ ਪਿਆਰੀ। ਸ਼ਾਲ ਤੇ ਪੂਰਾ ਡਿਜੀਟਲ ਪ੍ਰਿੰਟ ਰਹੇਗਾ ਰਾਜਾ ਰਾਣੀ ਵਾਲਾ। ਬਾਟਮ ਜਿਹੜੀ ਹੈ ਉਹ ਬੇਸ ਕਲਰ ਦੀ ਰਹੇਗੀ, ਨੈਕ ਤੇ ਬਾਰਡਰ ਤੇ ਡਿਜ਼ਾਈਨ ਰਹੇਗਾ। ਬਹੁਤ ਹੀ ਪਿਆਰਾ ਆਰਟੀਕਲ ਹੈ।
ਇਹਨਾਂ ਵਿੱਚ ਹੀ ਇੱਕ ਸਿਮਿਲਰ ਫਲਾਵਰ ਪ੍ਰਿੰਟ ਵਾਲਾ ਸੂਟ ਰਹੇਗਾ ਕਾਫੀ ਸ਼ੇਡ ਵਿੱਚ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਤੇ ਯੂਨੀਕ ਸੂਟ ਹੈ। ਸਾਰੇ ਦੇ ਸਾਰੇ ਸੂਟ ਹੀ Latest winter collection ਵਾਲੇ ਨੇ, ਬਹੁਤ ਹੀ ਪਿਆਰੇ ਨੇ ਤੇ ਇਹਨਾਂ ਦੇ ਪ੍ਰਾਈਸ ਵੀ ਕਾਫੀ ਜੈਨੂਅਨ ਨੇ ਤੇ ਮਾਰਕੀਟ ਨਾਲੋਂ ਘੱਟ ਨੇ। ਇਹ ਲਾਈਟ ਪਿੰਕ ਸ਼ੇਡ ਰਹੇਗੀ, ਜੋ ਕਿ ਬਹੁਤ ਹੀ ਪਿਆਰੀ ਲੱਗਦੀ ਹੈ। ਤੁਸੀਂ ਇਹਦਾ ਸਟਾਲ ਚੈੱਕ ਕਰ ਸਕਦੇ ਹੋ, ਕਿੰਨਾ ਹੀ ਪਿਆਰਾ ਲੱਗ ਰਿਹਾ ਹੈ। ਸੇਮ ਬਾਰਡਰ ਤੇ ਬਣਿਆ ਹੋਇਆ ਡਿਜ਼ਾਈਨ, ਬਹੁਤ ਹੀ ਪਿਆਰੀ ਸ਼ਾਲ ਹੈ। ਫਲਾਵਰ ਪ੍ਰਿੰਟ ਵਾਲੇ ਸੂਟ 'ਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੇ ਹੀ ਬਹੁਤ ਪਿਆਰੀਆਂ ਸ਼ੇਡਸ ਨੇ। ਇਹਦੇ ਵਿੱਚ ਵੀ ਇੱਕ coffee shade, blue shade, light pink ਤੇ ਪਿਸਤਾ ਸ਼ੇਡ ਰਹੇਗੀ। ਨੈਕਸਟ ਇਹ ਪ੍ਰਿੰਟਡ ਵੁਲਨ ਸੂਟ ਰਹਿਣਗੇ। ਸਾਰਾ ਪ੍ਰਿੰਟ ਬਣਿਆ ਹੋਇਆ ਹੈ ਤੇ ਨਾਲ ਹੀ ਮੈਚਿੰਗ ਸਟਾਲ ਰਹੇਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਵਾਈਨ ਸ਼ੇਡ ਵੀ ਬਹੁਤ ਪਿਆਰੀ ਹੈ, ਪਿਸਤਾ ਸ਼ੇਡ ਤੇ ਕਾਫੀ ਸ਼ੇਡਸ। ਇਹ ਸਾਰੀਆਂ ਸ਼ੇਡ ਜੋ ਕਿ ਸਰਦੀਆਂ 'ਚ ਪਾਉਣ ਵਾਲੀਆਂ ਨੇ, ਬਹੁਤ ਹੀ ਪਿਆਰੀਆਂ ਲੱਗਦੀਆਂ ਨੇ। ਬਹੁਤ ਹੀ ਪਿਆਰਾ ਸੈਂਟਰ 'ਚ ਫਲਾਵਰ ਦਾ ਡਿਜ਼ਾਈਨ ਬਣਿਆ ਹੋਇਆ ਹੈ। ਬਾਰਡਰ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਹੈ। ਸੇਮ ਡਿਜ਼ਾਈਨ ਜਿਹੜਾ ਨੈਕ ਤੇ ਰਹੇਗਾ ਤੇ ਸ਼ਾਲ ਦੇ ਬਾਰਡਰ ਤੇ ਵੀ ਸੇਮ ਹੀ ਡਿਜ਼ਾਈਨ ਰਹੇਗਾ। ਬਹੁਤ ਪਿਆਰਾ ਆਰਟੀਕਲ ਹੈ। ਇਹਦਾ ਵੀ ਪ੍ਰਾਈਸ ਸੇਮ ਛੇ ਸੌ ਰੁਪਏ ਰਹੇਗਾ। ਨੈਕਸਟ ਇਹ ਰਾਜਾ ਰਾਣੀ ਵਾਲਾ ਪ੍ਰਿੰਟ ਰਹੇਗਾ। ਤੁਹਾਨੂੰ ਦੱਸਿਆ ਸੀ ਜਿਵੇਂ ਕਿ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲਦਾ ਹੈ, ਸੋ ਇਹਦੀ ਡਿਮਾਂਡ ਵੀ ਕਾਫੀ ਜ਼ਿਆਦਾ ਹੈ। ਇਹ ਵਿਦਆਊਟ ਸਟਾਲ ਆਉਣਗੇ ਸਿਰਫ ਤਿੰਨ ਸੌ ਰੁਪਏ ਦੇ ਪ੍ਰਾਈਸ ਵਿੱਚ। ਬਹੁਤ ਹੀ ਜੈਨੂਅਨ ਪ੍ਰਾਈਸ ਹੈ ਤੇ ਸ਼ੇਡਸ ਵੀ ਇਹਨਾਂ ਵਿੱਚ ਬਹੁਤ ਹੀ ਪਿਆਰੀਆਂ ਨੇ। ਇਹ ਇੱਕ ਵਾਈਨ ਸ਼ੇਡ ਰਹੇਗੀ। ਇਹਦੇ ਵਿੱਚ ਕਾਟਰੇਜ ਦਾ ਕੱਪੜਾ ਰਹੇਗਾ ਤੇ ਕਾਟਰੇਜ ਦੀ ਹੀ ਬਾਟਮ ਰਹੇਗੀ। ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਹੀ ਬਾਟਮ ਰਹੇਗੀ। ਬਹੁਤ ਪਿਆਰਾ ਆਰਟੀਕਲ ਹੈ। ਨੈਕਸਟ ਇਹਦੇ ਵਿੱਚ ਇੱਕ ਇਹ ਗ੍ਰੇ ਕਲਰ ਆਏਗਾ। ਇਹਦੇ ਤੇ ਵੀ ਸਾਰਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਫੱਬ ਕੇ ਆ ਰਿਹਾ, ਬਹੁਤ ਹੀ ਪਿਆਰਾ ਸੂਟ ਹੈ। ਇਹ ਵੀ ਵਿਦਆਊਟ ਸਟਾਲ ਰਹੇਗਾ। ਨੈਕਸਟ ਇਹਦੇ ਵਿੱਚ ਇੱਕ ਇਹ ਮਹਿੰਦੀ ਕਲਰ ਹੈ। ਇਹ ਵੀ ਬਹੁਤ ਹੀ ਪਿਆਰਾ ਕਲਰ ਹੈ। ਸਰਦੀਆਂ ਵਿੱਚ ਇਹੋ ਜਿਹੇ ਬ੍ਰਾਈਟ ਕਲਰਸ ਜਿਹੜੇ ਨੇ, ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਨੈਕਸਟ ਇਹਦੇ ਵਿੱਚ ਇਹ ਇੱਕ ਰਾਇਲ ਬਲੂ ਕਲਰ ਹੈ। ਇਸ ਕਲਰ ਦੀ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਅੱਜ ਕੱਲ੍ਹ। ਬਹੁਤ ਹੀ ਪਿਆਰਾ ਕਲਰ ਹੈ। ਨੈਕਸਟ ਇਹਦੇ ਵਿੱਚ ਇੱਕ ਇਹ ਬਲੈਕ ਕਲਰ ਹੈ। ਇਹ ਵੀ ਬਹੁਤ ਹੀ ਡਿਮਾਂਡਿੰਗ ਕਲਰ ਹੈ। ਬਹੁਤ ਹੀ ਪਿਆਰਾ ਸੂਟ ਹੈ। ਸਾਰੇ ਹੀ ਸ਼ੇਡਸ ਇਹਦੇ ਵਿੱਚ ਬਹੁਤ ਪਿਆਰੀਆਂ ਬਣੀਆਂ ਹੋਈਆਂ ਨੇ ਤੇ ਪ੍ਰਾਈਸ ਵੀ ਸਿਰਫ ਤਿੰਨ ਸੌ ਰੁਪਈਆ ਹੈ, ਜੋ ਕਿ ਬਹੁਤ ਹੀ ਜ਼ਿਆਦਾ ਜੈਨੂਅਨ ਹੈ। ਨੈਕਸਟ ਇਹਦੇ ਵਿੱਚ ਇੱਕ ਇਹ ਨੇਵੀ ਬਲੂ ਸ਼ੇਡ ਹੈ। ਇਹ ਵੀ ਬਹੁਤ ਹੀ ਜ਼ਿਆਦਾ ਪਿਆਰੀ ਸ਼ੇਡ ਹੈ। ਇਹ ਜੈਪੁਰੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ ਵਿੰਟਰ 'ਚ, ਜੋ ਕਿ ਇਸ ਸਾਲ ਨਵੀਂ ਕਲੈਕਸ਼ਨ ਆਈ ਹੈ ਸਾਰੀ।
ਨੈਕਸਟ ਇਹਦੇ ਵਿੱਚ ਇਹ ਸਭ ਤੋਂ ਪਿਆਰਾ ਪੀਸ ਰਾਣੀ ਕਲਰ ਰਹੇਗਾ। ਸਾਰੀਆਂ ਹੀ ਸ਼ੇਡਸ ਬਹੁਤ ਪਿਆਰੀਆਂ ਨੇ, ਸਾਰੀਆਂ ਹੀ ਸ਼ੇਡਸ ਬ੍ਰਾਈਟ ਨੇ ਤੇ ਸਰਦੀਆਂ 'ਚ ਪਾਉਣ ਵਾਲੀਆਂ ਨੇ। ਬਹੁਤ ਹੀ ਪਿਆਰਾ ਆਰਟੀਕਲ ਬਣਿਆ ਹੋਇਆ ਹੈ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰਸ, ਆਲਮੋਸਟ ਸਾਰੇ ਹੀ ਕਲਰ ਮਿਲ ਜਾਣਗੇ। ਨੈਕਸਟ ਇਹ ਇਹਦੇ ਵਿੱਚ ਇੱਕ ਵਾਈਨ ਕਲਰ ਹੈ। ਆਲਮੋਸਟ ਸਾਰੇ ਹੀ ਕਲਰ ਤੁਹਾਨੂੰ ਇਸ ਵਿੱਚ ਮਿਲ ਜਾਣਗੇ ਤੇ ਪ੍ਰਾਈਸ ਵੀ ਸਿਰਫ ਤਿੰਨ ਸੌ ਰੁਪਏ ਹੈ, ਜੋ ਕਿ ਬਹੁਤ ਜ਼ਿਆਦਾ ਨਹੀਂ ਹੈ। ਨੈਕਸਟ ਇਹ ਪ੍ਰਿੰਟਡ ਸੂਟ ਰਹਿਣਗੇ। ਇਹਨਾਂ ਸਭ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲ ਜਾਣਗੇ। ਸਾਰੇ ਹੀ ਬੜੇ ਪਿਆਰੇ ਕਲਰਸ ਨੇ ਤੇ ਸਭ ਦੇ ਨਾਲ ਸ਼ਾਲ ਰਹੇਗੀ, ਜੋ ਕਿ ਡਿਜੀਟਲ ਪ੍ਰਿੰਟ ਵਾਲੀ ਹੋਏਗੀ। ਜੋ ਪ੍ਰਿੰਟ ਸ਼ਰਟ ਤੇ ਬਣਿਆ ਹੋਏਗਾ, ਸੇਮ ਉਹੀ ਸ਼ਾਲ ਤੇ ਬਣਿਆ ਹੋਏਗਾ। ਬਾਰਡਰ ਤੇ ਤੇ ਨੈਕ ਤੇ ਡਿਜ਼ਾਈਨ ਰਹੇਗਾ ਤੇ ਬਾਟਮ ਜਿਹੜੀ ਆ ਉਹ ਬੇਸ ਕਲਰ ਦੀ ਹੀ ਮਿਲੇਗੀ। ਇਹ ਫਲਾਵਰ ਪ੍ਰਿੰਟ ਵਾਲਾ ਡਿਜ਼ਾਈਨ ਹੈ। ਬਹੁਤ ਹੀ ਪਿਆਰੇ ਆਰਟੀਕਲ ਨੇ। ਸਾਰੇ ਹੀ ਆਰਟੀਕਲ ਆਲਮੋਸਟ ਨਵੇਂ ਨੇ ਤੇ ਬਹੁਤ ਹੀ ਪਿਆਰੇ ਨੇ। ਇਹਨਾਂ ਸਭ ਵਿੱਚ ਤੁਹਾਨੂੰ ਚਾਰ ਤੋਂ ਪੰਜ ਸ਼ੇਡਸ ਮਿਲ ਜਾਣਗੀਆਂ। ਡਿਜ਼ਾਈਨ ਸਭ ਦੇ ਅਲੱਗ-ਅਲੱਗ ਰਹਿਣਗੇ। ਸਟਾਲ ਸਭ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ ਹੈ। ਸ਼ੇਡਸ ਵੀ ਸਾਰੀਆਂ ਬਹੁਤ ਹੀ ਸੋਹਣੀਆਂ ਨੇ। ਸਭ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਆਰਡਰ ਕਰਨ ਲਈ ਸਾਡੇ ਹੇਠ ਦਿੱਤੇ ਨੰਬਰ ਤੇ ਕੰਟੈਕਟ ਕਰਨਾ, ਸਾਨੂੰ ਉਸ ਨੰਬਰ ਤੇ WhatsApp ਕਰ ਦੇਣਾ ਸੂਟ ਦਾ ਸਕਰੀਨਸ਼ਾਟ ਲੈ ਕੇ। ਆਰਡਰ ਤੁਹਾਨੂੰ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਰਿਸੀਵ ਹੋ ਜਾਏਗਾ। ਕੈਸ਼ ਔਨ ਡਿਲੀਵਰੀ ਵੀ ਅਸੀਂ ਐਕਸੈਪਟ ਕਰਦੇ ਹਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਹੈ। ਇਹ ਆਲ ਓਵਰ ਸੂਟ ਰਹਿਣਗੇ ਵੁਲਨ ਵਾਲੇ। ਇਹਨਾਂ ਨਾਲ ਮੈਚਿੰਗ ਸਟੋਲ ਨਹੀਂ ਹੋਏਗਾ। ਇਹ ਆਲ ਓਵਰ ਸੂਟ ਰਹਿਣਗੇ ਤੇ ਇਹਨਾਂ ਦਾ ਪ੍ਰਾਈਸ ਸਿਰਫ ਚਾਰ ਸੌ ਰੁਪਏ ਹੈ। ਸਾਰੇ ਹੀ ਬਹੁਤ ਪਿਆਰੇ ਤੇ ਖਿੜੇ ਖਿੜੇ ਪ੍ਰਿੰਟ ਨੇ ਤੇ ਪ੍ਰਾਈਸ ਵੀ ਇਹਨਾਂ ਦਾ ਬਹੁਤ ਹੀ ਜ਼ਿਆਦਾ ਜੈਨੂਅਨ ਹੈ। ਇਹ ਇੱਕ ਮੈਚਿੰਗ ਸੂਟ ਰਹੇਗਾ, ਜਿਹਦੇ ਵਿੱਚ ਤੁਹਾਨੂੰ ਚਾਰ ਸ਼ੇਡਸ ਮਿਲ ਜਾਣਗੀਆਂ। ਪੂਰਾ ਫਲਾਵਰ ਪ੍ਰਿੰਟ ਵਾਲਾ ਸੂਟ ਹੈ ਤੇ ਨਾਲ ਮੈਚਿੰਗ ਸਟਾਲ ਹੈ, ਜਿਹਦੇ ਤੇ ਸੇਮ ਡਿਜੀਟਲ ਪ੍ਰਿੰਟ ਹੋਇਆ ਪਿਆ। ਇਹ ਆਲ ਓਵਰ ਸੂਟ ਰਹੇਗਾ ਵਿੰਟਰਸ ਵਾਲਾ। ਇਹਦੀ ਪ੍ਰਾਈਸ ਵੀ ਸਿਰਫ ਪੰਜ ਸੌ ਰੁਪਇਆ ਰਹੇਗਾ। ਇਹਦੇ ਨਾਲ ਤੁਹਾਨੂੰ ਸਟਾਲ ਨਹੀਂ ਮਿਲਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨਸ ਮਿਲ ਜਾਣਗੇ। ਸਾਰੇ ਹੀ ਬਹੁਤ ਹੀ ਜ਼ਿਆਦਾ ਪਿਆਰੇ ਤੇ ਖਿੜੇ ਖਿੜੇ ਡਿਜ਼ਾਈਨਸ ਨੇ। ਸਾਰੇ ਹੀ ਇੱਕ ਤੋਂ ਇੱਕ ਲੇਟੈਸਟ ਕਲੈਕਸ਼ਨ ਹੈ। ਬਹੁਤ ਹੀ ਪਿਆਰੀ ਵੈਰਾਈਟੀ ਹੈ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਤੇ ਘੱਟ ਹੈ। ਸਭ ਤੋਂ ਵੱਡੀ ਗੱਲ ਕਿ ਅਸੀਂ ਕੈਸ਼ ਔਨ ਡਿਲੀਵਰੀ we accept ਕਰਦੇ ਹਾਂ ਤੇ ਸਾਡਾ ਸ਼ਿਪਿੰਗ ਦਾ ਵੀ ਕੋਈ ਚਾਰਜ ਨਹੀਂ ਹੁੰਦਾ। ਆਰਡਰ ਵੀ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਰਿਸੀਵ ਹੋ ਜਾਂਦਾ ਹੈ। ਤੁਹਾਨੂੰ ਇੱਕ ਟਰੈਕਿੰਗ I D ਦੇ ਦਿੱਤੀ ਜਾਂਦੀ ਹੈ, ਜਿਹਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਰਡਰ ਕਿੱਥੇ ਪਹੁੰਚਿਆ ਹੈ। ਸਾਰੇ ਹੀ ਸੂਟ ਬਹੁਤ ਪਿਆਰੀ ਸ਼ੇਡਸ ਵਿੱਚ ਤੇ ਬਹੁਤ ਹੀ ਵਧੀਆ ਪ੍ਰਿੰਟ ਨੇ। ਸਾਰੇ ਹੀ ਬਹੁਤ ਖਿੜੇ ਪ੍ਰਿੰਟ ਨੇ। ਸਾਰੀ ਵਿੰਟਰ ਕਲੈਕਸ਼ਨ ਦੇਖਣ ਲਈ ਸਾਡੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪ੍ਰਾਈਸ ਇਹਨਾਂ ਦਾ ਸਭ ਦਾ ਪੰਜ ਸੌ ਰੁਪਿਆ ਰਹੇਗਾ। ਬਹੁਤ ਹੀ ਘੱਟ ਤੇ ਜੈਨੂਅਨ ਪ੍ਰਾਈਸ ਹੈ।
ਜਲਦੀ ਤੋਂ ਜਲਦੀ ਆਰਡਰ ਕਰਕੇ ਆਪਣਾ ਪਾਰਸਲ ਰਿਸੀਵ ਕਰੋ। ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਸਾਰੀ।
ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਰਡਰ ਕਰਨ ਲਈ ਸਾਡੇ ਹੇਠ ਦਿੱਤੇ ਨੰਬਰ 'ਤੇ ਕੰਟੈਕਟ ਕਰਨਾ, ਸੂਟ ਦਾ ਸਕਰੀਨਸ਼ਾਟ ਲੈ ਕੇ ਤੇ ਸਾਨੂੰ WhatsApp ਕਰ ਦੇਣਾ। ਆਰਡਰ ਤੁਹਾਨੂੰ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਰਿਸੀਵ ਹੋ ਜਾਏਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਹੈ। Thank you.